ਯਾ ਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਚੁਪੈ ਚੁਪ ਨਾ ਹੋਵੇ ਜੇ ਲਾਏ ਰਹਾ ਲਿਪਤਾਰ ਭੁਖਿਆ ਭੁਖ ਨਾ ਉਤਰੀ ਏ ਬੰਨਾ ਪੂਰੀਆਂ ਪਾਰ ਚਾਹ ਸਿਆੜਿਆ ਲੱਖ ਹੋਏ ਤਾਂ ਇੱਕ ਨਾ ਚੱਲਣਾ ਕਿਬ ਸੱਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਰ ਹੁਕਉ ਨਾ ਕਹਿਆ ਜਾਈ ਇਕ ਦੁੱਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ਿਸ ਇਕ ਹੁਕਮੀ ਸਦਾ ਪੁਆਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜੈ ਤਾਂ ਹਉ ਮੈਂ ਕਹਿਣਾ ਕੋਇ ਕਾਵੈ ਕੋ ਤਾਨ ਹੋਵੈ ਕਿਸੈ ਤਾਨ ਕਾਵੈ ਕੋ ਦਾਤ ਜਾਣੈ ਨਿਸ਼ਾਨ ਵਿਚਾਰ ਚਾਰ ਕਾਵੈ ਕੋ ਵਿਦਿਆ ਬਿਕਮ ਵਿਚਾਰ ਕਾਵੈ ਕੋ ਸਾਜ ਕਰੇ ਤਨ ਕੇ ਕਾਵੈ ਕੋ ਜੀ ਲੈ ਫਿਰ ਦੇ ਕਾਵੈ ਕੋ ਜਾਪੈ ਦਿਸੈ ਦੂਰ ਕਾਵੈ ਕੋ ਵੇਖੈ ਹਾਦਰਾ ਹਦੂਰ ਕਤਨਾ ਕਥੀ ਨ ਆਵੇ ਤੋਟ ਕਤ ਕਤ ਕਥੀ ਕੋਤੀ ਕੋਟ ਕੋਟ ਦੇਂਦਾ ਦੇ ਲੈਂਦੇ ਤੱਕ ਪਾਏ ਤੁਗਾ ਜੁਗਾਂਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ ਨਾ ਨਿਕ ਬਿਗਛੈ ਬੇ ਪਰਵਾਹ ਸਾਚਾ ਸਹਿਜ ਸਾਚ ਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਸਦਾਰ ਫਿਰ ਕੈ ਅਕੈ ਰਖਿਆ ਜਿਤ ਦੇ ਸਹਿ ਦਰਵਾਜ਼ ਮੂਕੇ ਬੋਲਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰਤ ਬੇਲਾ ਸਚ ਨਾਓ ਬਡੇ ਆਇਆ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੈ ਜਾਣੀਐ ਸਭ ਆਪੇ ਸਚਿਆ ਬਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੀਜਨ ਸੋਏ ਜਿਨ ਸੇਵਿਆ ਤਿੰਨ ਪਾਇਆ ਮਾਨ ਨਾਨਕ ਕਾਬਿਐ ਗੁਣੀ ਨਿਨਾ ਰਹੀਐ ਸੁਣੀਐ ਮਨ ਰਖੀਐ ਪਾਉ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਦ ਗੁਰਮੁਖ ਵੇ ਗੁਰਮੁਖ ਰਹਿਐ ਸਮਾਈ ਗੁਰਇਸਰ ਗੁਰੂ ਗੋੜਖ ਬਰਮਾ ਗੁਰਪਾਰਪਤੀ ਮਾਈ ਜੇਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥ ਨਾ ਜਾਈ ਗੁਰਾ ਇਕ ਤੇ ਬੁਝਾਈ ਤਬ ਨਾ ਜੀ ਆਕਾਰ ਇਕ ਦਾਤਾ ਤੋ ਮੈਂ ਬਿਸਰੇ ਨਾਈ ਤਨ ਆਵੈ ਜੇ ਤਿਸ ਪਾਵੈ ਬਿਨ ਭਾਣੇ ਕੇ ਨਾਈ ਕਰੀ ਜੇਤੀ ਸਿਰਕ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਮਤ ਵਿਚ ਰਤਨ ਜਵਾਰ ਮਾਨਕ ਇਹ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਈ ਸਭਨਾਂ ਜੀਆਂ ਦਾ ਇੱਕ ਦਾਤਾ ਤੋਂ ਮੈਂ ਵਿਚਰੇ ਨਾ ਜਾਈ ਜੇ ਜੋ ਵਿਚਾਰੇ ਆਰ ਜਾਂ ਹੋਰ ਦਸੂਨੀ ਹੋਏ ਵਾ ਕੰਡਾ ਵਿਚੇ ਜਾਨੀਐ ਨਾਲ ਚਲੈ ਸਭ ਕੋਏ ਚੰਗਾ ਨਾ ਉਹ ਖਾਇਕੈ ਜਸ ਕੀਰਤਿ ਜਗ ਲੇ ਜੇ ਤਿਸ ਨਦਰ ਨਾ ਆਵੀ ਤਾ ਬਾਤ ਨਾ ਪਚਾਕੇ ਇਟਾ ਅੰਦਰ ਪੀਠ ਕਰ ਤੋਸੀ ਦੋਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਦੇਹਾ ਕੋਏ ਨਾ ਸੋਚੀ ਜੇ ਤਿਸ ਗੁਣ ਕੋਏ ਕਰੇ ਸੁਣੀਐ ਸਿਤ ਪੀਰ ਸੁਰਨਾਥ ਦੁਨੀਆ ਤੱਤ ਤਵਲ ਅਕਾਸ ਦੁਨੀਆ ਦੀਪ ਲੋਪ ਤਾਲ ਦੁਨੀਆ ਕੋ ਨ ਸਕ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਦੁਨੀਆ ਇਛਰ ਵਰਮਾ ਇੰਦ ਦੁਨੀਆ ਮੁਖ ਸਲਾਹਨ ਮੰਦ ਦੁਨੀਆ ਜੋਗ ਜੁਗਤ ਤਨ ਭੇਰ ਦੁਨੀਆ ਸਾਸਤ ਸਿਮਰਤ ਭੇਰ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਸੁਨੀਏ ਸਤ ਸੰਤੋਖ ਗਿਆਨ ਸੁਨੀਏ ਅਸਤ ਕਾ ਇਸਨਾਨ ਸੁਨੀਏ ਪੜ ਪੜ ਪਾਵੇ ਮਾਨ ਸੁਨੀਏ ਲਾਗੇ ਸਹਿਜ ਗਿਆਨ ਨਾਨਕ ਭਗਤਾ ਸਦਾ ਬਿਗਾਸ ਸੁਨੀਏ ਦੂਖ ਪਾਪ ਕਾ ਨਾਸ ਸੁਨੀਏ ਸਰਗੁਨ ਕੇ ਕਾ ਸੁਨੀਏ ਸੇਖ ਪੀਰ ਪਾਸਾ ਸੁਨੀਏ ਅੰਦੇ ਪਾਵੇ ਰਾਹ ਸੁਣੀਐ ਹਾਤ ਹੋਵੇ ਅਸ ਕਹ ਨਾਨਕ ਭਗਤਾ ਸਦਾ ਬਿਗਾਸ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਤਿਛੈ ਪਛਤਾਏ ਕਾਗਦ ਕਲਉ ਨ ਲਿਖਨ ਹਾਰ ਮੰਨੇ ਕਾ ਵਾਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਚਾਲੈ ਮਨ ਕੋਏ ਮਨੈ ਸੁਰਤ ਹੋਵੇ ਮਨੁ ਬੁਧਿ ਮਨੈ ਸਗਲ ਪਵਨ ਕੀ ਸੁਧ ਮਨੈ ਮੋਹ ਚੋਟਾ ਨਾ ਖਾਏ ਮਨੈ ਜਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮਨੈ ਮਾਰਗ ਠਾਕ ਨਾ ਪਾਏ ਮਨੈ ਪਤ ਸਿਓ ਪ੍ਰਗਟ ਜਾਏ ਮਨੈ ਮਗ ਨ ਚੱਲੇ ਪੰਥ ਮਨ ਕਰਮ ਸੇਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵੇ ਮੁਕਤਵਾਤ ਮਨੈ ਪਰਵਾਰੈ ਸਦਾਰ ਮਨੈ ਕਰੈ ਤਾਰੇ ਗੁਰ ਸਿਖ ਮਨੈ ਨਾਨਕ ਪਾਵੈ ਨਾਪੀ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਤਿਰਕੇ ਮਾਨ ਪੰਚੇ ਮੋਹ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹੈ ਕਰੈ ਵਿਚਾਰ ਕਰਤੇ ਕੈ ਕਰਨੈ ਨਹੀਂ ਸੁਮਾਰ ਦੋਲ ਤਰਉਂ ਤੇ ਆਕਾਪ ਸੰਤੋਖ ਥਾਪ ਰਖਿਆ ਜਿੰਸੋਤ ਜੇ ਕੋ ਬੁਝਾ ਹੋਵੇ ਸਚਿਆ ਸਭ ਲੈ ਉਪਰ ਕੇਤਾ ਬਾਾਰ ਧਰਤੀ ਹੋਰ ਪਰੈ ਹੋਰ ਹੋਰ ਇਸ ਤੇ ਬਾਤ ਲੈ ਕਵਨ ਜੋਰ ਜੀ ਚੰਦ ਰੰਗਾ ਕੇ ਨਾਮ ਚਵਨਾ ਲਿਖਿਆ ਬੁੜੀ ਕਲਾਮ ਇਹ ਲੇਖਾ ਲੇਖ ਜਾਨੈ ਕੋਏ ਲੇਖਾ ਲਿਖਿਆ ਕੀਤਾ ਹੋਏ ਕੀਤਾ ਧਾਨ ਸਲਾਹਨ ਰੂਪ ਕੀਤੇ ਦਾਤ ਜਾਨੈ ਕੌਣ ਕੂਤ ਕੀਤਾ ਜਾਓ ਇੱਕੋ ਕਵਾਓ ਇਸ ਦੇ ਹੋਏ ਲਖ ਦਰਿਆਓ ਉਦਰਿਤ ਕਵਨ ਕਹਾ ਵਿਚਾਰ ਬਾਰਿਆਂ ਨਾ ਆਵਾ ਭਗਵ ਸਾਈ ਬਲਿਕਾ ਤੂ ਸਦਾ ਸਲਾਮਤ ਨਰੇਕਾ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਬੇਦ ਪਾਠ ਅਸੰਖ ਜੋਗ ਮੰਨ ਰਹਿ ਤਉ ਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰਮਾ ਅਸੰਖ ਕਮੌਣ ਨੇ ਬੁਲਾਇਆ ਤਾਰ ਉਤਰਤ ਕਵਨ ਕਹਾ ਵਿਚਾਰ ਪਰਿਆ ਨ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਬਲੀਕਾਰ ਤੂ ਸਦਾ ਸਲਾਮਤ ਨਰੇਕਾ ਅਸੰਖ ਮੂਰਖ ਅੰਧ ਕੋਹਲ ਅਸੰਖ ਚੋਰ ਹਰਾਮ ਕੋਹਲ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਧ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁਰੀਆ ਕੁਰੇ ਪਰਾਏ ਅਸੰਖ ਮਲੇਸ਼ ਮਲ ਪਖ ਖਾਏ ਅਸੰਖ ਨਿੰਦਕ ਸਿਰ ਕਰ ਪਾਲ ਨਾਨਕ ਨੀਚ ਕਹੇ ਵਿਚਾਰ ਪਾਰਿਆ ਨਾ ਜਾਵਾ ਏਕ ਬਾ ਜੋ ਤੁਧ ਪਾਵੈ ਸਾਈ ਬਲਿਕਾਰ ਤੂ ਸਦਾ ਸਲਾਮਤ ਨਰਿਨਕ ਅਸੰਖ ਨਾਮ ਅਸੰਖ ਥਾਵ ਅਗੰਗ ਅਗੰਗ ਅਸੰਗ ਕਲੋ ਅਸੰਗ ਅੰਕ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਨ ਬਾਰ ਅਖਰਾ ਸਿਰ ਸੰਯੋਗ ਵਖਾਨ ਜਿਨ ਦੇ ਲਿਖੇ ਤਿਸ ਸਿਰ ਨਾਏ ਜਿਬ ਫਰਮਾਏ ਤਿਬ ਤਿਬ ਪਾਏ ਜੇਤਾ ਕੀਤਾ ਤੇਤਾ ਨਾਓ ਬਿਨ ਨਾਵੇ ਨਾਹੀ ਕੋਥਾ ਕੁਦਰਤ ਕਵਨ ਕਹਾ ਵਿਚਾਰ ਮਾਰਿਆ ਨਾ ਜਾਵਾ ਏਕ ਵਾਰ ਜੋਤ ਉਤਪਾਵੇ ਸਾਈ ਬਲਿਕਾ ਤੂ ਸਤਲ ਸਲਾਮੰਦ ਰੇਕਾਰ ਭਰੀਏ ਹੱਥ ਪੈਰ ਤੰਦ ਦੇ ਪਾਣੀ ਧੋਤ ਉਤਰ ਸਕੇ ਮੂਤ ਬਲੀਤੀ ਕਪੜ ਹੋਏ ਤੇ ਸਾ ਬੋਲੇ ਆ ਉਹ ਤੋਏ ਭਰੀਏ ਮਤ ਪਾਪਾ ਕੈ ਸੰਗ ਉਹ ਤੋ ਕਹਿ ਨਾ ਵੈ ਕੈ ਰੰਗ ਤੂਨੀ ਬਾਤੀ ਆਖਣ ਨਾਏ ਕਰ ਕਰ ਕੰਨਾ ਲਿਖ ਲੈ ਜਾਏ ਤੇ ਵੀ ਆਪੇ ਹੀ ਕਾਏ ਨਾਨਕ ਹੁਕਮਿ ਆਵੇ ਜਾਏ ਤੀਰਤ ਤਪ ਦਿਆਤ ਤਤਦਾਨ ਏਕੋ ਪਾਵੇ ਤਿਲਕਾ ਮਾਨ ਦੁਨਿਐ ਮੰਨਿਐ ਮਨ ਕੀਤਾ ਪਾਓ ਅੰਤਰਗਤ ਤੀਰਤ ਮਲ ਨਾਓ ਸਭ ਗੁਨ ਤੇਰੇ ਮੈਂ ਨਾਹੀ ਕੋਏ ਤਿੰਨ ਗੁਨ ਕੀਤੇ ਭਗਤ ਨਾ ਹੋਏ ਸਤ ਸਤ ਆਤ ਪਾਣੀ ਵਰਮਾਓ ਸਤ ਸੁਨਾਨ ਸਦਾ ਮਨ ਚਾਓ کبن سیلا بکت کبن کبل تب نبل جیت ہوا پایا دی. ہو لکھ کا دیا جی لکھ نوران تیت بار نہ جو ماہ نہ کوئی یا کرتا سی کاپ جانا سوئی ਕਿ ਕਰ ਆਕਾ ਕੀ ਬਸਲਾਈ ਕਉ ਵਰਨੀ ਕਿਪਜਾਨਾ ਨਾਨਕ ਆਖੰਦ ਸਭ ਕੋ ਆਖੈ ਇਕ ਦੂ ਇਕ ਸਿਆਣਾ ਵੱਡਾ ਸਹੈ ਵੱਡੀ ਨਾਈ ਈਟਾ ਜਾਤਾ ਹੋਵੇ ਨਾਨਕ ਜੀ ਕੋ ਆਪ ਜਨ ਅਗੇ ਗਿਆਨਾ ਸੋਹੈ ਪਤਾਲ ਅਪਤਲ ਅਖ ਅਗਾਸਾ ਅਗਾਸ ਔੜ ਕੌਰ ਕ ਬਲ ਤਕੇ ਵੇਦ ਕਹਿਣ ਇਕ ਬਾਤ ਵੈਸ 18 ਕਹਿਣ ਤੇਵਾ ਅਸਲ ਇੱਕ ਦਾਤ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਬਿਨਾਸ ਨਾਨਕ ਵੱਡਾ ਆਖਿਆ ਆਪੇ ਜਾਣ ਆਵ ਤਲਾਈਸਲਾ ਇਤੀ ਸੂਰਤ ਨਾ ਪਾਈਆ ਨਦੀਆ ਤੇ ਵਹ ਪਾਵੇ ਸਮਾਨਤ ਨਾ ਜਾਣੀਐ ਸਮੰਦ ਸਾਹਿਬ ਸੁਲਤਾਨ ਗੇਰਾ ਚੇਤੀ ਮਾਲ ਤਨ ਈਰੀ ਤੁਲਨਾ ਹੋਵਨੀ ਜੇ तिस ਮਨੇ ਨਾ ਵਿਸਰੇ ਅੰਤ ਨਾ ਸਿਫਤੀ ਕਰੰ ਨਾ ਅੰਤ ਅੰਤ ਨਾ ਗੰਨੈ ਦੇ ਨਾ ਅੰਤ ਅੰਤ ਨਾ ਵੇਖਨ ਸੁਣਨ ਦਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਪਰ ਆਵਾਰ ਅੰਤ ਕਰਨ ਕੇਤੇ ਬਿਲਾਹ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਨਾ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿ ਉੱਚਾ ਥਾਉ ਉੱਚੇ ਉੱਪਰ ਊਂਚਾ ਲਾਓ ਜੇ ਵੱਡਾ ਪੂੰਚਾ ਹੋਵੇ ਕੋਏ ਇਸ ਉੱਚੇ ਕੌ ਜਾਨੈ ਸੋਏ ਕੇਵਲ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਸ

ਜਾਨੈ ਜੀਤਿਆ ਮੋਹ ਖਾਏ ਆਪੇ ਜਾਨ ਆਪੇ ਦੇ ਅੱਖ ਸੇਵੀ ਕਿਹੇ ਕੇ ਜਿਸਨੋ ਬਖਸੈ ਸਿੱਤ ਸਲਾਹ ਨਾਲਿਕ ਬਾਦਸ਼ਾਹੀ ਬਾਦਸ਼ਾਹ ਅਮੂਲ ਕੁੰ ਅਮੂਲ ਵਪਾਰ ਅਮੂਲ ਵਪਾਰੀਆ ਅਮੂਲ ਢੰਡਾਰ ਅਮੂਲ ਆਵੇ ਅਮੂਲ ਲੈ ਜਾਏ ਧਰਮ ਅਮੂਲ ਦੀਵਾਨ ਅਮੂਲ ਤੁਲ ਅਮੂਲ ਪਰਵਾਨ ਅਮੂਲ ਬਖਸ਼ੀਸ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਪਰਵਾਨ ਅਮੂਲ ਅਮੂਲ ਆਖਿਆ ਨਾ ਜਾਏ ਆਖ ਆਖ ਰਹੇ ਲੈ ਬੁਲਾਏ ਆਖੇ ਬੇਦ ਪਾਠ ਪੁਰਾਣ ਆਖੇ ਪਰੇ ਕਰੇ ਬਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਇਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇ ਆਖੇ ਸੁਨਰ ਮਨ ਜਨ ਸੇਵ ਕਿਤੇ ਆਖੇ ਆਖਨ ਪਾਏ ਕਿਤੇ ਕਰ ਕਰ ਉੱਠ ਉੱਠ ਜਾਏ ਇਤੇ ਕੀਤੇ ਹੋਰ ਕਰੇ ਆ ਆਖ ਨਾ ਥਕੇ ਕਈ ਕੇ ਜੀਵਰ ਉਪਾਵੇ ਜੇ ਬਣ ਹੋਏ ਜਨ ਸਾਚਾ ਸੋਏ ਏ ਏ ਕੋ ਆਖੇ ਬੋਲ ਬਗਵਾਨ ਤਾ ਲਿਖਿਆ ਸਿਰ ਗਵਾਰਾ ਗਵਾਰ ਸੋਦਰ ਕੇ ਆ ਸੋ ਕਰ ਕੇ ਆ ਜਿਤ ਵੈ ਸਰਵ ਸਮਾਲੇ ਬਾਜੇ ਨਾਦ ਅਨੇਕ ਅਸ਼ੰਕਾ ਕੇ ਤੇ ਬਾਬਨ ਹਾਰੇ ਤੇ ਤੇ ਰਾਗ ਭਰੀ ਸੋ ਕਹੀਐਨ ਕੇਤੇ ਕਾਵਨ ਹਾਰੇ ਕਾਵਨ ਤੁਧਨੋ ਪਵਨ ਪਾਣੀ ਵਿਚੰਤ ਕਾਵੇ ਰਾਜਾ ਤਰਵੰਦ ਦੁਆਰੇ ਗਾਵੇ ਜਿਤ ਦੁਤ ਨਿਕ ਜਨ ਨਿਕ ਲਿਕ ਤਰਾ ਵਿਚਾਰੇ ਗਾਵੇ ਇਸ਼ਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਇੰਤਰਾਚਨ ਬੈਠੇ ਦੇਵ ਜੀਆਂ ਦਰ ਨਾਲੇ ਗਾਵੇ ਚਿੱਤ ਸਮਾਧੀ ਅੰਦਰ ਗਾਵੇ ਸਾਧ ਵਿਚਾਰੇ ਗਾਵਨ ਜਤੀ ਸ਼ਤੀ ਚੰਤੋਂ ਕੀ ਗਾਵੇ ਪੀਰ ਕਰਾਰੇ ਗਾਵਨ ਪੰਡਿਤ ਪਰਨਨਕੀ ਸੁਰ ਜੁਗ ਜੁਗ ਬੇਦਾਂ ਨਾਲੇ ਗਾਵੇ ਮੋਨੀਆਂ ਮਨ ਮੋਹਨ ਸੁਰਗ ਮਸਤਿਆਨੇ ਗਾਵਨ ਰਤਰ ਉਪਾਏ ਤੇਰੇ ਅਸ਼ਟ ਤੀਰਤ ਨਾਲੇ ਗਾਵੇ ਜੋਤ ਮਹਾਮਲ ਸੁਰਾ ਕਾਵੇ ਕਾਰੀਚਾਰੇ ਗਾਵੇ ਕੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਕੋਈ ਤੁਧ ਨੂੰ ਗਾਵੇ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੋ ਮੈਂ ਜਿਤਨਾ ਆਵਾਂ ਨਾਨਕ ਕਿਆ ਵਿਚਾਰੇ सोई <Suchy>, सोई so सदा ਸੱਚ ਸਹਿ ਸਾਚਾ ਸਾਚੀ ਨਾਈ ਐ ਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿਨਸੀ ਮਾਇਆ ਜਿੰਦ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਪ ਚਿਸ ਦੀ ਵਡਿਆਈ ਜੋ तिस ਪਾਵੈ ਸੋਈ ਕਰਸੀ ਇਹ ਹੁਕਮ ਨਾ ਕਰਨਾ ਜਾਈ ਜੋ ਪਾਸੈ ਸਾ ਪਾਸੈ ਨਾਨਕ ਰਹਿ ਰਜਾਈ ਸੋ ਤੋਗ ਸਰਉ ਪਤ ਝੋਲੀ ਧਿਆਨ ਕੀ ਕਰੇ ਵਿਭੂਤ ਈੰਤਾ ਤਾਲ ਕੁਵਾਰੀ ਕਾਇਆ ਜੁਗਤ ਰੰਗਾਂ ਪਰਦੇ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਯਗ ਜੀਤ ਅਦੇਸ਼ ਦਿਜੈ ਅਦੇ ਆਦ ਅਨੀਲ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਭਗਤ ਗਿਆਨ ਤੇ ਆਪਨਾਰਨ ਖਟਕਟ ਵਾਜੇ ਨਾਲ ਆਪਨਾਦ ਨਾਦੀ ਸੰਪਜਾ ਕੀ ਰਿਤਿ ਸਿਦ ਅਵਰਾ ਸਾਦ ਸੰਜੋਗ ਪੰਜੋਗ ਤੋਂ ਏਕਾਲ ਚਲਾਵੇ ਲੇਕੇ ਆਵੇ ਪਾਗ ਅਦੇਸ਼ திਸੈ ਅਦੇ ਆਰ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇ ਏਕਾ ਮਾਈ ਜੁਗਤ ਵਿਆਹੀ ਦਿਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਬਨਾਰੀ ਇੱਕ ਲਾਏ ਦੀਵਾਨ ਜੇ ਬਤੀਸ ਬਾਰੇ ਤਿਵੇ ਚਲਾਵੇ ਜਿਬ ਹੋ ਗਏ ਬੁਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਬੋਤਾ ਏ ਬਿਰਾਨ ਅਦੇਸ਼ திਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕ ਹੋਵੇ ਆਸਨ ਲੋਲ ਪੰਡਾ ਜੋ ਕਿਸ ਪਾਇਆ ਸੋ ਏਕਵਾਰ ਕਰ ਕਰ ਦੇਖੇ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਰ ਅਦੇਸ਼ திਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕ ਹੋਵੇ ਇਕ ਦੂਜੀ ਹੋ ਲਖ ਹੋਏ ਲਖ ਹੋਵੇ ਲਖ 20 ਲਖ ਲਖ ਗੇੜਾ ਆਖੀਐ ਇੱਕ ਨਾਮ ਜਗਦੀਸ਼ ਏਤ ਦਾਹ ਪਤ ਪਵਣੀਆਂ ਚੜੀਆਂ ਹੋਏ 21 ਤਨ ਗੱਲਾ ਆਕਾਸ਼ ਕੀ ਕੀਤਾ ਆਈ ਰੀ ਨਾਨਕ ਨੱਦੀ ਪਾਈਐ ਕੂੜੀ ਕੁਰੈ ਠੀ ਅੱਖ ਨਜ਼ੋਰ ਚ ਪੈ ਨੰਦ ਜੋਰ ਜੋ ਨਾ ਮੰਗੇ ਦੇ ਨ ਜੋਤ ਜੋ ਨਾ ਜੀਵਨ ਮਰਨ ਨਰ ਜੋਰ ਰਾਜ ਮਨ ਮਨ ਸੋਜ ਜੋ ਨਾ ਸੁਤੀ ਗਿਆਨ ਵਿਚਾਰ ਜੋ ਨਾ ਜੁਗਤੀ ਸੁਤੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੋਤੀ ਤੀਤੀ ਵਾਰ ਭਵਨ ਪਾੜੀ ਅਗਨੀ ਪਤਾਲ ਇਸ ਵਿੱਚ ਤਰਤੀ ਤਾਪ ਰਕੀ ਧਰਮਸਾਲ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਇੱਥੈ ਸੋਹਣ ਪੰਚ ਪਰਵਾਨ ਨਦਰੀ ਕਰਮੋਂ ਪਾਵੇ ਨਿਸ਼ਾਨ ਕੱਚ ਪਕਾਈ ਉੱਥੈ ਖਾਏ ਨਾਨਕ ਗਾਇਆ ਜਾਂਦਾ ਜਾਏ ਧਰਮ ਕੰਧ ਕਾ ਇਹੋ ਧਰਮ ਗਿਆਨ ਕੰਧ ਕਾ ਆਖੇ ਕਰਮ ਕੇਤੇ ਪਾਵਨ ਪਾਣੀ ਬਸੰਦਰ ਕੇਤੇ ਕਾਰਮ ਮਹੇਸ ਇਤੇ ਵਰਮੇ ਕਰਤ ਕਰਿਐ ਰੂਪ ਰੰਗ ਕੇ ਵੇਸ। ਕੀਤਿਆ ਕਰਮ ਭੂਮੀ ਮੇ ਕਿਤੇ ਕਿਤੇ ਤੂ ਆਪਣੇ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ। ਕੀਤੇ ਸਿੱਤ ਬੁੱਧ ਨਾਥ ਕਿਤੇ ਕਿਤੇ ਦੇਵੀ ਵੇ ਕਿਤੇ ਦੇਵ ਦਨਵ ਮਨ ਕਿਤੇ ਕਿਤੇ ਰਤਨ ਸੰਬੰਧ ਕੀਤਿਆ ਕਾਰੀ ਕੀਤਿਆ ਬਾਣੀ ਕਿਤੇ ਸੁਤੀ ਦੇਵਕੇਤੇ ਨਾਨਕ ਅੰਤ ਅਨੰਤ ਗਿਆਨ ਕੰਡ ਮੰਗ ਗਿਆਨ ਪਚੰਡ ਇਤੈ ਨਾਦ ਬਨੋਦ ਕੋਡ ਆਨੰਦ ਚਰਮ ਖੰਡ ਕੀ ਪਾਨੀ ਰੂਪ ਇਤੈ ਕਰੀਅ ਕਰੀਅ ਬਹੁਤ ਅਨੂਖਾ ਤਾਂ ਕਿ ਗੱਲਾਂ ਕਥਿਆ ਨਾ ਜਾਏ ਜੇ ਕੋ ਕਹਿ ਤਿਛੇ ਪਛਤਾਏ ਇਤੈ ਕਰੀਅ ਸੁਤ ਮਤ ਮਨ ਬੁੱਧ ਇਤੈ ਕਰੀਅ ਸੁਰਾ ਸਿੱਧ ਕੀ ਸੁਦ ਕਰੋਖੰਡ ਕੀ ਬਾਣੀ ਜੋ ਤਿੱਥੈ ਹੋ ਨਾ ਕੋਈ ਹੋ ਤਿੱਥੈ ਜੋਤ ਮਹਾਬਲ ਸੂਰ ਤਿੰਨ ਮਹਾਂਕਰਾਮ ਰਹਾ ਪ੍ਰਭੂਰ ਸੀ ਤੋ ਸੀਤਾ ਮੈਂ ਮਾ ਮਹ ਤਾਕੇ ਰੂਪ ਨ ਕਤਨੇ ਜਾ ਨਾ ਹੋ ਮਰੇ ਨਾ ਠਾਕੇ ਜਾਏ ਜਿਨ ਕੈ ਰਾਮ ਬਸੈ ਮਨ ਮਾਏ ਜਿੱਥੇ ਭਗਤ ਬਸੇ ਕੇ ਲੋ ਕਰੇ ਅਨੰਦ ਸੱਚਾ ਮਨ ਸੋ ਅਜ ਕੰਧ ਬਸੈ ਨਰਿੰਕਾ ਕਰ ਕਰ ਵੇਖੈ ਨਦਰ ਨਿਆਲ ਜਿੱਥੇ ਖੰਡਲ ਮੰਡਲ ਵਰਵੰਡ ਜੇ ਕੋ ਕਥੈ ਤਾਂ ਅੰਤ ਨਾਂਤ ਤੇ ਤੈ ਲੋ ਲੋ ਆਕਾਰ ਜਿਬ ਜਿਬ ਹੁਕਮ ਤੇ ਮੈਂ ਤੇ ਬਤਾ ਆਕਾਰ ਬਿ ਕੈ ਬਿਛੈ ਕਰ ਵਿਚਾਰ ਨਾਨਕ ਕਤਨਾ ਕਰਾ ਸਾਰ ਜਤ ਬਹਾਰਾ ਦੀਰੇ ਸੁਨਿਆ ਅਰਨ ਮਤ ਬੇਦ ਹਤਿਆਰ ਪਾਉ ਖੱਲਾ ਆਗਨ ਤਪਤਾਓ ਢਾਂਡਾ ਬਾਹੂ ਅੰਮ੍ਰਿਤ ਤੇ ਤਦ ਡਾਲ ਈਐ ਸਭ ਸੱਚੀ ਦਸਕਾਲ ਤਿੰਨ ਕਉ ਨਦਰ ਕਰਮਾ ਤਿੰਨ ਕਾਰ ਨਾਨਕ ਨਦੀ ਨਦਰ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਕਰਤ ਮਾਤ ਤੇਸੇ ਰਾਤ ਤੂੰ ਹੀ ਦਾਈ ਦਿਆ ਏ ਲੈ ਸਕਲੇ ਜਗਤ ਇੰਗਿਆਈਆਂ ਬੁਰਿਆਈਆਂ ਬਾਜੈ ਧਰਮ ਹਦੂਤ ਕਰਮੀ ਆਪੋ ਆਪਨੇ ਏ ਲੈੜੇ ਕਹਿ ਦੂ ਜਿਨੀ ਲਾਮਤਿਆ سسکار نانک تم کچلے نا ستار نانک تم کچھ لےتی سی نا رام کلی محلہ تیجا اناند ایک اوکار ست اناند پیا میری ماں ست گروہ میں پایا ਸਤਿਗੁਰੂ ਤਾਂ ਪਾਇਆ ਸੈ ਸੇਤੀ ਮਨ ਬਚੀਆਂ ਬਧਾਈਆਂ ਰਾਗ ਰਤਨ ਪਰਵਾਰ ਪਰੀਆਂ ਸਭ ਤਕਾਵਨ ਆਈਆਂ ਸਭ ਤੋਂ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਬਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰੋ ਹਰ ਨਾਲੇ ਹਰ ਨਾਲ ਰਹਿ ਤੂੰ ਮਨ ਮੇਰੇ ਦੂਖ ਸਭ ਵਿਸਾਨਾ ਅੰਗੀਕਾਰ ਉਹ ਕਰੇ ਤੇਰਾ ਕਾਜ ਸਭ ਸੁਵਾਨਾ ਸਭਨਾ ਗੱਲਾਂ ਸੰਵਰਥ ਸੁਆਮੀ ਸੋ ਕਿਉ ਮਨੋਂ ਪਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋਹਰ ਨਾਲੇ ਸਾਚੇ ਸਈਵਾ ਕਾ ਨਹੀਂ ਕਰਤੇ ਰਹਿ ਕਰਤਾ ਤੇਰਾ ਸਭ ਕਿਸ ਹੈ ਜਿਸ ਦੇ ਸੋ ਪਾਵੇ ਸਦਾ ਸਿਤ ਸਲਾਹ ਤੇਰੀ ਨਾਮ ਮਨ ਬਸਾਵੇ ਨਾਮ ਜਿਨ ਕੈ ਮਨ ਬਸਿਆ ਬਾਚੇ ਸਭ ਦੁੱਖ ਨੇਰੇ ਕਹ ਨਾਨਕ ਸੱਚੇ ਸਾਈਂਵ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਅਧਾਰੋ ਸਾਚ ਨਾਮ ਅਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ ਕਰ ਸਾੰਤ ਸੁਖ ਮਨ ਆਏ ਬਸਿਆ ਜਿਨ ਇਸਾ ਸਭ ਪੁਜਾਈਆਂ ਸਦਾ ਕੁਰਮਾਰ ਕਿਤਾ ਗੁਰ ਬਿਟੂ ਜਿਸ ਦੀਆਂ ਏ ਬਟਿਆਆਂ ਕਹ ਨਾਨਕ ਸੁਣੋ ਸੰਤ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਅਧਾਰੋ ਬਾਜੇ ਪੰਜ ਸਬਦ ਤਿਤਕਾਰ ਸਵਾਗੈ ਕਾਰ ਸਵਾਗੈ ਸਬਦ ਬਾਜੇ ਕਲਾ ਜਿਤ ਕਰ ਤਾਰਿਆ ਪੰਜ ਦੂਤ ਤੁਦ ਵਸ ਕਿਤੇ ਕਾਲ ਕੰਟਕ ਮਾਰਿਆ ਤੁਰ ਕਰਉ ਪਾਇਆ ਤੁਦ ਜਿਨ ਕਉ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਾ ਸੁਖ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਸਨੋ ਬਡ ਪਾਗਿਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪ ਪਾਇਆ ਉਤਰੇ ਸਗਲ ਬਿਸੂਰੇ ਦੂਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਚੰਤ ਸਾਜਨ ਦੇ ਸਭ ਸੇ ਪੂਰੇ ਗੁਰ ਤੇ ਜਾਨੀ ਸੋਨ ਤੇ ਪਨੀਤ ਕਹ ਤੇ ਪਵਿੱਤ ਸਤ ਗੁਰ ਰਹਾ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਚੇ ਅਨਹਦ ਤੂਰੇ ਅਰਦਾਸ ਤੂ ਠਾਕਰ ਤੁਮ ਤੇ ਅਰਦਾਸ ਜੀਓ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਰੇ ਕੀਰੇ ਪਾ ਮਹ ਸੁਖ ਕਨੇਰੇ ਕੋਈ ਨ ਜਾਣ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮ ਕਰੀ ਤੁਮਰੇ ਸੂਤਰਤਾਰੀ ਤੁਮ ਤੇ ਹੋਏ ਸੋ ਆਗੇ ਆਕਾਰੀ ਤੁਮਰੀ ਗਤ ਮਿਤ ਤੁਮਹੀ ਜਾਣੀ ਨਾ ਨਕਤਾਸ ਸਦਾ ਗੁਰਵਾਨੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਏ ਬਾਾਰ ਸ੍ਰੀ ਭਗੋਤੀ ਜੀ ਕੀ ਪਾਸਾਏ ਦਸਵੀਂ ਪ੍ਰਤਿ ਭਗੋਤੀ ਸਿਮਰ ਕੇ ਗੁਰੂ ਨਾਨਕ ਲੀਤ ਆਏ ਫਿਰ ਅੰਗਤ ਗੁਰ ਤੇ ਅਮਰਦਾਸ RAM DASA ਹੋਈ ਸਹਾਏ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਚੇਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਟਿਟੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਕਲ ਨਾਉ ਨਿਤ ਆਵੈ ਧਾਏ ਸਭ ਥਾਈ ਹੋਏ ਸਹਾਰੇ ਦਸਵੇਂ ਪਾਸਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਤਿ ਸਾਈਂ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਸਾਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀਵਾ ਹੈ ਗੁਰੂ ਪੰਜਾਬ ਪਿਆਰਿਆਂ ਚੋਹਾ ਸਾਹਿਬ ਜਾਦਿਆਂ ਚਾਲੀਆਂ ਮੁਕਤਿਆਂ ਹਟੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਬੰਦ ਸਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰdit ਕੀਤਾ ਤਿੰਨਾ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਕਰਕੇ ਕਾਲ ਸਾਹਿਬ ਜੀ ਬੋਲੋ ਜੀਵਾ ਹੈ ਗੁਰੂ ਜੈਨਾ ਸਿੰਘਾ ਸਿੰਘਨਿਆ ਨੇ ਧਰਮ ਰਹਿਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪੜੀਆਂ ਲੋਹਾਈਆਂ ਚਰਖਰੀਆਂ ਤੇ ਚੜੇ ਆਰਿਆਂ ਨਾਲ ਚਰਾਏਗੇ ਗੁਰਦੁਆਰਿਆਂ ਦੀ ਸੇਵਾ ਲੀਕ ਕਰਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ ਤੇ ਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀਵਾ ਹੈ ਗੁਰੂ ਪੰਚਾ ਤਖਤਾ ਸਰਵਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਵਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਵਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸੈ ਤਾਂ ਤਾਂ ਰਸਿਆ ਰਿਆਤ ਦੇਖ ਤੇਖ ਫਤੇ ਦਿੱਤ ਕੀ ਪੈ ਪੰਦ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰੈਤ ਦਾਨ ਵਿਵੇਕ ਦਾਨ ਵਿਸਾਦ ਦਾਨ ਭਰੋਸਾ ਦਾਨ ਤਾਨਾ ਸੇ ਦਾਨ ਨਾਮਦਾਨ ਸ੍ਰੀ ਅਮਰਤ ਸਰ ਜੀ ਦੇ ਦਰਸ਼ਨ ਇਸਨਾਨ ਚੋਕੀਆਂ ਚੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰਾਖਾ ਆਪ ਆਏ ਗੁਰੂ ਇਹ ਅਕਾਲ ਪੁਰਖ ਆਪਨੇ ਪੰਥ ਦੇ ਸਦਾ ਸਹਾਈ ਦਤਾਰ ਜੀਓ ਸਮੂਹ ਗੁਰਦਾਰਿਆਂ ਦੇ ਖੁੱਲੇ ਦਰਸਨ دیدار ਤੇ ਸੇਵਾ ਸਮਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਏ ਨਿਵਾਨਿਆਂ ਦੇ ਮਾਨ ਨਿਤਾਣਿਆਂ ਦੇ ਦਾਨ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ ਦੀ ਅਰਦਾਸ ਹੈ ਜੀ ਅੱਖਰ ਵਾਤਾ ਕਾਟਾ ਬੁੱਲ ਚੁੱਕ ਮਾਫ ਕਰਨੀ ਸਰਬਤ ਦੇ ਕਾਰਜ ਰਾਜ ਕਰਨੇ ਚਈ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਜਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਪਾਣੇ ਸਰਵਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆ ਗਿਆ 23 ਅਕਾਲ ਕੀ ਤਵੀ ਚਲਾਓ ਪੰਤ ਸਭ ਸੇ ਕਨ ਕੋ ਹੁਕਮ ਹੈ ਗੁਰੂ ਮਾਨਿਉ ਗ੍ਰੰਥ گرو گرنت جی مانیوں پرگٹ گران کی دے جو پرپ کو مل بوچ ہے سوت میں لے راج کرے گا خالصہ آکی رہے نہ کوئے کوال ہوئے سب ملیں گے بچے سرن جو ہوئے ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾ ਜੋ ਸਰਤਾ ਕਰ ਸੇਵਤੇ ਗੁਰ ਪਾਲ ਉਤਾਰਨ ਹਾਲ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ